ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਵੀਰਵਾਰ ਵਾਲੇ ਦਿਨ ਇੱਕ ਚੀਜ਼ ਘਰ ਵਿੱਚ ਲਿਆ ਕੇ ਰੱਖ ਲਓ, ਤੁਹਾਡਾ ਲੱਖਾਂ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਵੇਗਾ, ਪੁਰਾਣੇ ਤੋਂ ਪੁਰਾਣੇ ਕਰਜ਼ੇ ਲਹਿ ਜਾਣਗੇ, ਸਾਰੇ ਦੁੱਖ ਦੂਰ ਹੋਣਗੇ। ਤੇ ਉਹ ਕੀ ਚੀਜ਼ ਲਿਆ ਕੇ ਰੱਖਣੀ ਹੈ, ਦੱਸਣ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਆਪਾਂ ਆਪਣੀ ਵੀਡੀਓ ਦੇ ਵਿੱਚ ਹਮੇਸ਼ਾ ਹੀ ਪ੍ਰੇਰਨਾਦਾਇਕ ਕਹਾਣੀਆਂ, ਗੁਰੂ ਸਾਹਿਬਾਨ ਦੀਆਂ ਸਾਖੀਆਂ ਜਾਂ ਹੱਡ ਬੀਤੀਆਂ ਸੁਣਾਉਂਦੇ ਹਾਂ, ਤਾਂ ਜੋ ਉਹਨਾਂ ਸਾਖੀਆਂ, ਕਹਾਣੀਆਂ, ਹੱਡ ਬੀਤੀਆਂ ਤੋਂ ਅਸੀਂ ਕੋਈ ਚੰਗੀ ਸੇਧ ਲੈ ਸਕੀਏ, ਕੋਈ ਐਸੀ ਗੱਲ ਜੋ ਸਾਡੇ ਮਨ ਨੂੰ ਠੋਕਰ ਮਾਰੇ ਤੇ ਸਾਡਾ ਮਨ ਚੰਗੇ ਪਾਸੇ ਲੱਗੇ। ਤੇ ਸਾਧ ਸੰਗਤ, ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਤਰ੍ਹਾਂ ਇੱਕ ਭੈਣ ਨੇ ਦੱਸਿਆ ਕਿ ਉਸ ਦੇ ਸਿਰ ਤੇ ਕਰਜ਼ਾ ਬਹੁਤ ਜ਼ਿਆਦਾ ਸੀ, ਤਕਰੀਬਨ ਤਕਰੀਬਨ ਸੱਤ ਲੱਖ ਰੁਪਏ ਉਸ ਦੇ ਸਿਰ ਤੇ ਕਰਜ਼ਾ ਸੀ, ਪਰ ਉਸ ਦਾ ਪਤੀ ਕੋਈ ਕੰਮਕਾਰ ਨਹੀਂ ਕਰਦਾ ਸੀ ਤੇ ਨਾ ਹੀ ਉਸ ਦਾ ਪੁੱਤਰ ਕੋਈ ਕੰਮ ਕਰਦਾ ਸੀ। ਉਹ ਹਜੇ ਛੋਟਾ ਸੀ, ਪੜ੍ਹਦਾ ਸੀ, ਜਿਸ ਕਰਕੇ ਉਹ ਭੈਣ ਬਹੁਤ ਪਰੇਸ਼ਾਨ ਰਹਿੰਦੀ ਸੀ ਤੇ ਹਰ ਵਕਤ ਚਿੰਤਾ ਵਿੱਚ ਰਹਿੰਦੀ ਸੀ ਕਿ ਕਰਜ਼ਾ ਕਿਵੇਂ ਲੱਥੇਗਾ, ਕਿਉਂਕਿ ਜਿਹੜੇ ਰਿਸ਼ਤੇਦਾਰਾਂ ਤੋਂ ਉਸਨੇ ਪੈਸਾ ਫੜਿਆ ਸੀ ਜਾਂ ਕਿਤੋਂ ਵੀ ਵਿਆਜ ਤੇ ਕਰਜ਼ਾ ਚੁੱਕਿਆ ਸੀ, ਹੁਣ ਉਹ ਕਰਜ਼ਾ ਲਏ ਨੂੰ ਕਾਫੀ ਟਾਈਮ ਹੋ ਚੁੱਕਾ ਸੀ। ਉਹ ਆਪੋ ਆਪਣੇ ਪੈਸੇ ਵਾਪਸ ਮੰਗਦੇ ਪਏ ਸਨ, ਪਰ ਭੈਣ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੀਲਾ ਵਸੀਲਾ ਨਹੀਂ ਸੀ ਕਿ ਉਹ ਆਪਣੇ ਸਿਰੋਂ ਕਰਜ਼ਾ ਲਾਹ ਸਕੇ, ਕਿਉਂਕਿ ਭੈਣ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਸ ਦੇ ਇਲਾਜ ਦੇ ਵਿੱਚ ਪੰਜ ਛੇ ਲੱਖ ਰੁਪਇਆ ਲੱਗਾ ਸੀ। ਜਦੋਂ ਉਸਦੇ ਪਤੀ ਦਾ ਐਕਸੀਡੈਂਟ ਹੋਇਆ ਸੀ ਤੇ ਉਸ ਵਕਤ ਵੀ ਭੈਣ ਕਹਿੰਦੀ ਕਿ ਮੇਰੇ ਕੋਲ ਪੈਸੇ ਨਹੀਂ ਸਨ, ਪਰ ਮੇਰੇ ਪੁੱਤਰ ਨੇ ਰਿਸ਼ਤੇਦਾਰਾਂ ਦੀ ਮਦਦ ਲਈ ਮਿੰਨਤਾਂ ਤਰਲੇ ਕੀਤੇ ਤਾਂ ਕੁਝ ਪੈਸੇ ਰਿਸ਼ਤੇਦਾਰਾਂ ਤੋਂ ਫੜੇ, ਕੁਝ ਵਿਆਜ ਤੇ ਲਏ ਤੇ ਪਲਾਟ ਗਹਿਣੇ ਪਾਇਆ, ਕਿਸੇ ਤਰ੍ਹਾਂ ਇਲਾਜ ਕਰਵਾਇਆ। ਪਰ ਉਹ ਕਹਿੰਦੇ ਕਿ ਮੇਰੇ ਪਤੀ ਬਚ ਤਾਂ ਗਏ, ਪਰ ਹੁਣ ਉਹ ਕੋਈ ਕੰਮਕਾਰ ਨਹੀਂ ਕਰ ਸਕਦੇ ਸਨ, ਕੋਈ ਵੀ ਕਾਰੋਬਾਰ ਨਹੀਂ ਕਰ ਸਕਦੇ ਸਨ, ਸਗੋਂ ਦਵਾਈਆਂ ਤੇ ਹੀ ਜ਼ਿੰਦਗੀ ਚੱਲ ਰਹੀ ਸੀ ਤੇ ਹਰ ਮਹੀਨੇ ਦਵਾਈ ਤੇ ਵੀ ਖਰਚਾ ਬਹੁਤ ਆਉਂਦਾ ਸੀ। ਤੇ ਸਾਧ ਸੰਗਤ, ਭੈਣ ਦੱਸਦੀ ਕਿ ਜਿਸ ਕਾਰਨ ਵਿਆਜ ਪੈ ਰਿਹਾ ਸੀ ਤੇ ਰਕਮ ਵੱਧ ਰਹੀ ਸੀ। ਭੈਣ ਕਹਿਣ ਲੱਗੀ ਕਿ ਮੇਰੀ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਗਈ, ਮੈਂ ਖੁਦ ਬਿਮਾਰ ਰਹਿਣ ਲੱਗ ਗਈ ਤੇ ਚਿੰਤਾ ਸਤਾਉਣ ਲੱਗ ਗਈ। ਚਿੰਤਾ ਇਹ ਸੀ ਕਿ ਬੱਚਾ ਇੰਨਾ ਕਰਜ਼ਾ ਕਿਵੇਂ ਲਾਵੇਗਾ। ਕਹਿੰਦੀ ਕਿ ਮੈਂ ਗੁਰੂ ਘਰ ਜਾਣਾ, ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਕੋਈ ਐਸੀ ਬਿਧ ਬਣਾ ਕਿ ਕੋਈ ਹੀਲਾ ਵਸੀਲਾ ਬਣਾ ਦਿਓ, ਕੋਈ ਚਮਤਕਾਰ ਹੋ ਜਾਵੇ।
ਕੋਈ ਕਿਰਪਾ ਕਰ ਦਿਓ, ਇਹ ਕਰਜ਼ਾ ਲਹਿ ਜਾਵੇ, ਬੱਚੇ ਦੇ ਸਿਰ ਤੋਂ ਇਹ ਕਰਜ਼ੇ ਦੀ ਪੰਡ ਜਿਹੜੀ ਹੈ ਉਤਰ ਜਾਵੇ। ਭੈਣ ਦੱਸਦੀ ਹੈ ਕਿ ਗੁਰੂ ਘਰ ਹੀ ਮੈਨੂੰ ਇੱਕ ਰੱਬੀ ਰੂਹ ਮਿਲੀ। ਗੱਲਬਾਤ ਹੋਈ, ਦੁੱਖ ਸੁੱਖ ਦੱਸਿਆ ਤਾਂ ਉਹਨਾਂ ਕਿਹਾ ਕਿ ਭੈਣ ਤੂੰ ਕਿੰਨੇ ਵਜੇ ਉੱਠਦੀ ਹੈ? ਤਾਂ ਮੈਂ ਅੱਗੋਂ ਕਿਹਾ ਕਿ ਅਸੀਂ ਤਾਂ ਛੇ ਵਜੇ ਉੱਠਦੇ ਹਾਂ। ਤਾਂ ਉਹ ਮੈਨੂੰ ਕਹਿੰਦੇ ਕਿ ਤੂੰ ਇਸ ਤਰ੍ਹਾਂ ਕਰਿਆ ਕਰ, ਚਾਰ ਵਜੇ ਜਾਂ ਸਾਢੇ ਚਾਰ ਵਜੇ ਉੱਠਣਾ ਸ਼ੁਰੂ ਕਰ ਦਿਓ, ਅੰਮ੍ਰਿਤ ਵੇਲੇ ਉੱਠਿਆ ਕਰੋ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਵਿੱਚ ਹੀ ਇੰਨੀਆਂ ਬਖਸ਼ਿਸ਼ਾਂ ਹਨ, ਬਰਕਤਾਂ ਹਨ ਕਿ ਤੇਰੇ ਘਰ ਦੇ ਵਿੱਚ ਖੁਸ਼ਹਾਲੀ ਆ ਜਾਵੇਗੀ। ਜਿੱਦਾਂ ਤੋਂ ਤੂੰ ਅੰਮ੍ਰਿਤ ਵੇਲੇ ਉੱਠੇਂਗੀ, ਉਸ ਤੋਂ ਬਾਅਦ ਤੂੰ ਇਸ਼ਨਾਨ ਕਰਕੇ ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰਨੇ ਹਨ, ਤਿੰਨ ਪਾਠ ਤੂੰ chaupai sahib ਜੀ ਦੇ ਤੇ ਇੱਕ ਪਾਠ sukhmani sahib ਜੀ ਦਾ ਕਰਕੇ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਪੜ੍ਹ ਕੇ ਅਰਦਾਸ ਕਰਿਆ ਕਰ। ਚੁਪਹਿਰਾ ਕੱਟਿਆ ਕਰ ਤੇ ਤੂੰ ਸਵੇਰੇ ਸਵੇਰੇ ਹੀ ਚੁਪਹਿਰਾ ਕੱਟ ਲਿਆ ਕਰ ਤੇ ਵੇਖੀਂ ਬਾਬਾ ਦੀਪ ਸਿੰਘ ਜੀ ਤੇਰੇ ਤੇ ਕਿਰਪਾ ਹੁੰਦੀ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ, ਤੇਰਾ ਸਾਰਾ ਕਰਜ਼ਾ ਦਿਨਾਂ ਵਿੱਚ ਹੀ ਲਹਿ ਜਾਣਾ ਹੈ। ਉਹ ਸਾਰੀ ਗੱਲ ਮੈਂ ਸੁਣੀ। ਭੈਣ ਕਹਿੰਦੀ ਕਿ ਉਹ ਕਹਿੰਦੇ ਕਿ ਤੂੰ ਤੰਦਰੁਸਤ ਹੈ, ਇਸ ਲਈ ਤੂੰ ਇਸ਼ਨਾਨ ਕਰਕੇ ਦੇਗ ਬਣਾ ਕੇ ਪਾਠ ਆਰੰਭ ਕਰ ਦਿਆ ਕਰ ਤੇ ਤੇਰੇ ਪਤੀ ਭਾਵੇਂ ਠੀਕ ਨਹੀਂ ਰਹਿੰਦੇ, ਜੇ ਉਹ ਮੂੰਹ ਹੱਥ ਧੋ ਕੇ ਵੀ ਪਾਠ ਕਰ ਸਕਦੇ ਹਨ ਤਾਂ ਉਹਨਾਂ ਨੂੰ ਵੀ ਨਾਲ ਹੀ ਪਾਠ ਕਰਨ ਲਈ ਲਿਆ ਕਰ। ਭੈਣ ਕਹਿੰਦੀ ਕਿ ਮੈਂ ਘਰ ਆਈ, ਆਪਣੇ ਪਤੀ ਨਾਲ ਗੱਲਬਾਤ ਕੀਤੀ ਕਿ ਅੱਜ ਮੈਨੂੰ ਇੱਕ ਸੱਜਣ ਪੁਰਖ ਮਿਲੇ ਤੇ ਉਹਨਾਂ ਨੇ ਬਾਣੀ ਪੜ੍ਹਨ ਸਿਮਰਨ ਲਈ ਕਿਹਾ ਤੇ ਤੁਸੀਂ ਮੇਰੇ ਨਾਲ ਸਵੇਰੇ ਹੀ ਬਾਣੀ ਦਾ ਜਾਪ ਸ਼ੁਰੂ ਕਰ ਸਕਦੇ ਹੋ। ਤਾਂ ਭੈਣ ਦੇ ਪਤੀ ਇਸ ਗੱਲ ਲਈ ਰਾਜ਼ੀ ਹੋ ਗਏ, ਕਹਿਣ ਲੱਗੇ ਕਿ ਜਿੰਨਾ ਸਮਾਂ ਮੇਰੇ ਕੋਲ ਬੈਠਿਆ ਗਿਆ ਮੈਂ ਜ਼ਰੂਰ ਬੈਠਾਂਗਾ। ਇਸੇ ਹੀ ਤਰ੍ਹਾਂ ਭੈਣ ਕਹਿੰਦੀ ਮੈਂ ਰੋਜ਼ ਚਾਰ ਵਜੇ ਉੱਠਦੀ, ਇਸ਼ਨਾਨ ਕਰਕੇ ਦੇਗ ਬਣਾ ਲੈਂਦੀ ਤੇ ਪਾਠ ਆਰੰਭ ਕਰ ਦਿੰਦੀ। ਮੇਰੇ ਪਤੀ ਵੀ ਇੱਕ ਘੰਟਾ ਗੁਰੂ ਦੀ ਯਾਦ ਵਿੱਚ ਮੇਰੇ ਨਾਲ ਹੀ ਬਹਿੰਦੇ। ਦੋਵੇਂ ਹੀ ਅਸੀਂ ਭਾਵਨਾ ਦੇ ਨਾਲ ਬਾਣੀ ਪੜ੍ਹਦੇ ਤੇ ਭਾਵਨਾ ਸੱਚੀ ਸੀ, ਇਸ ਲਈ ਉਸ ਦਾ ਫਲ ਵੀ ਛੇਤੀ ਮਿਲ ਗਿਆ, ਕਿਉਂਕਿ ਗੁਰੂ ਆਪਦੇ ਬੱਚਿਆਂ ਨੂੰ ਆਪਣੇ ਨਾਲ ਕਿਸੇ ਬਹਾਨੇ ਨਾਲ ਹੀ ਜੋੜਦੇ ਨੇ। ਜਿਸ ਤੋਂ ਉਹਨਾਂ ਨੇ ਸੇਵਾ ਲੈਣੀ ਹੋਵੇ ਉਹ ਉਹੀ ਜਿਹੀ ਬਿੱਧ ਬਣਾ ਦਿੰਦੇ ਨੇ। ਤੇ ਭੈਣ ਕਹਿੰਦੀ ਕਿ ਕਦੇ ਕਿਸੇ ਟਾਈਮ ਮੇਰੇ ਪਤੀ ਨੇ ਨੱਬੇ ਹਜ਼ਾਰ ਦਾ ਇੱਕ ਪਲਾਟ ਲਿਆ ਸੀ। ਜਿਸ ਜਗ੍ਹਾ 'ਤੇ ਅਸੀਂ ਇਹ ਪਲਾਟ ਕਟਵਾਇਆ ਸੀ ਉੱਥੇ ਕੋਈ ਫੈਕਟਰੀ ਬਣਨ ਕਰਕੇ ਇਹੀ ਪਲਾਟ ਜੋ ਨੱਬੇ ਹਜ਼ਾਰ ਦਾ ਲਿਆ ਸੀ ਦਸ ਲੱਖ ਦਾ ਵਿਕ ਗਿਆ। ਤਾਂ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਅਸੀਂ ਇਹ ਗੱਲ ਕਦੇ ਸੋਚੀ ਨਹੀਂ ਸੀ। ਤੇ ਇਹ ਪਲਾਟ ਅਸੀਂ ਇਸ ਕਰਕੇ ਨਹੀਂ ਵੇਚਿਆ ਸੀ ਕਿ ਨੱਬੇ ਹਜ਼ਾਰ ਨਾਲ ਸਾਡਾ ਕਰਜ਼ਾ ਤਾਂ ਲਹਿਣਾ ਨਹੀਂ, ਜੇ ਕਿਧਰੇ ਸਾਨੂੰ ਕਿਸੇ ਚੀਜ਼ ਦੀ ਜ਼ਿਆਦਾ ਹੀ ਲੋੜ ਪਈ ਤੇ ਫਿਰ ਅਸੀਂ ਇਹ ਪਲਾਟ ਵੇਚਾਂਗੇ।
ਤੇ ਕਹਿੰਦੀ ਕਿ ਓਨੇ ਨੂੰ ਸਾਨੂੰ ਇਹ ਆਫਰ ਮਿਲ ਗਈ ਕਿ ਸਾਡਾ ਜਿਹੜਾ ਪਲਾਟ ਸੀ ਉਹ ਦਸ ਲੱਖ ਦਾ ਵਿਕ ਗਿਆ ਤੇ ਅਸੀਂ ਇੰਨੇ ਖੁਸ਼ ਸੀ, ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਸੋਚਿਆ ਨਹੀਂ ਸੀ ਕਿ ਅਸੀਂ ਵੀ ਕਰਜ਼ਾ ਮੁਕਤ ਹੋ ਜਾਵਾਂਗੇ, ਕਿਉਂਕਿ ਇੰਨੇ ਰਿਸ਼ਤੇਦਾਰਾਂ ਦੇ ਪੈਸੇ ਦੇਣੇ ਸਨ ਤੇ ਉਹ ਵੀ ਹੁਣ ਸਾਡੇ ਤੋਂ ਪਾਸਾ ਵੱਟ ਰਹੇ ਸਨ ਕਿ ਸਾਡੇ ਪੈਸੇ ਨਹੀਂ ਮੋੜਦੇ। ਪਰ ਸਾਨੂੰ ਪਤਾ ਸੀ ਸਾਡੇ ਕੋਲ ਪੈਸੇ ਆਉਣ ਦਾ ਜ਼ਰੀਆ ਕੋਈ ਨਹੀਂ ਸੀ। ਪਰ ਜਿੱਦਾਂ ਤੋਂ ਅਸੀਂ ਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਪੈਸਾ ਪਤਾ ਨਹੀਂ ਕਿੱਧਰੋਂ ਆ ਗਿਆ, ਸੁੱਖ ਪਤਾ ਨਹੀਂ ਸਾਡੇ ਘਰ ਕਿੱਧਰੋਂ ਆ ਗਏ। ਦਸ ਲੱਖ ਵਿੱਚੋਂ ਸੱਤ ਲੱਖ ਅਸੀਂ ਕਰਜ਼ਾ ਲਾਹਿਆ, ਬਾਕੀ ਪੈਸਿਆਂ ਨਾਲ ਅਸੀਂ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸ਼ੁਰੂ ਕਰ ਦਿੱਤੀ। ਦੋਵੇਂ ਪਤੀ ਪਤਨੀ ਦੁਕਾਨ ਚਲਾਉਂਦੇ ਹਾਂ ਤੇ ਮੇਰੇ ਪਤੀ ਵੀ ਬੈਠੇ ਬੈਠੇ ਹਿਸਾਬ ਕਿਤਾਬ ਕਰ ਦਿੰਦੇ ਹਨ। ਹੋਰ ਨਹੀਂ ਤਾਂ ਜਦੋਂ ਆਉਂਦੀ ਮੈਂ ਚੁੱਲ੍ਹੇ ਚੌਂਕੇ ਦਾ ਕੰਮ ਕਰਦੀ ਹੁੰਦੀ ਤਾਂ ਮੈਨੂੰ ਦੁਕਾਨ ਦਾ ਕੋਈ ਫਿਕਰ ਨਹੀਂ ਸੀ ਹੁੰਦਾ ਕਿ ਚਲੋ ਭਾਵੇਂ ਉਹ ਠੀਕ ਨਹੀਂ ਹਨ, ਪਰ ਫਿਰ ਵੀ ਦੁਕਾਨ ਦੇ ਵਿੱਚ ਬੈਠੇ ਹਨ, ਉਹਨਾਂ ਦੀ ਚਾਰ ਚੁਫੇਰੇ ਨਿਗਾਹ ਹੈ ਤੇ ਇਸ ਨਾਲ ਸਾਡਾ ਚੰਗਾ ਕੰਮ ਚੱਲ ਪਿਆ, ਸਾਡੀ ਚੰਗੀ ਕਮਾਈ ਹੋਣ ਲੱਗ ਗਈ। ਹੁਣ ਅਸੀਂ ਬੜੇ ਸੁਖੀ ਸਾਂ। ਪਰ ਭੈਣ ਕਹਿੰਦੀ ਕਿ ਮੈਂ ਆਪਣਾ ਨੇਮ ਨਹੀਂ ਛੱਡਿਆ। ਅਸੀਂ ਤੜਕੇ ਉਸੇ ਹੀ ਤਰ੍ਹਾਂ ਚਾਰ ਵਜੇ ਉੱਠਣਾ ਤੇ ਨਾਮ ਨਾਮ ਜਪਣਾ, ਬਾਣੀ ਪੜ੍ਹਨੀ, ਇਸ਼ਨਾਨ ਕਰਕੇ ਪਾਠ ਕਰਕੇ ਛੇ ਵਜੇ ਦੁਕਾਨ ਖੋਲ੍ਹਦੇ ਤੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਦੇ। ਬੜੇ ਖੁਸ਼ ਤੇ ਸੁਖੀ ਸਾਂ। ਸਾਧ ਸੰਗਤ ਜੀ, ਜਿਹੜੀ ਅੱਜ ਦੀ ਇਹ ਘਟਨਾ ਸੁਣਾਈ ਹੈ, ਇਹਦਾ ਸੁਣਾਉਣ ਦਾ ਮਕਸਦ ਵੀ ਇਹੀ ਹੈ ਕਿ ਜੇ ਅਸੀਂ ਵੀ ਇਸ ਵਾਰ ਨਵੇਂ ਸਾਲ ਤੋਂ ਜਾਂ ਇਸ ਵੀਰਵਾਰ ਤੋਂ ਜਾਂ ਕਿਸੇ ਵੀ ਵਾਰ ਤੋਂ ਅਸੀਂ ਇਹ ਕੰਮ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦੇ ਹਾਂ, ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ, ਘਰ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਆਉਂਦੇ ਹਾਂ, ਤਾਂ ਸੰਗਤ ਜੀ ਸਾਡੀ ਵੀ ਜ਼ਿੰਦਗੀ ਬਦਲ ਜਾਵੇਗੀ। ਅਸੀਂ ਵੀ ਨਵੀਂ ਸ਼ੁਰੂਆਤ ਕਰਦੇ ਹਾਂ, ਚਾਹੇ ਉਹ ਕੋਈ ਵੀ ਵਾਰ ਹੋਵੇ, ਕੋਈ ਵੀ ਦਿਨ ਹੋਵੇ, ਅਸੀਂ ਅੰਮ੍ਰਿਤ ਵੇਲੇ ਉੱਠਣ ਦੀ ਇਹ ਸ਼ੁਰੂਆਤ ਜ਼ਰੂਰ ਕਰੀਏ। ਸਾਨੂੰ ਇਹ ਸੁਨਹਿਰੀ ਮੌਕਾ ਸਾਨੂੰ ਆਪਣੇ ਦਸ਼ਮੇਸ਼ ਪਿਤਾ ਕਲਗੀਧਰ ਪਿਤਾ ਜੀ ਨੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤਾ ਹੈ। ਅਸੀਂ ਵੀ ਗੁਰੂ ਦੇ ਲੜ ਲੱਗੀਏ ਤੇ ਆਪਣੇ ਦੁਨਿਆਵੀ ਕਰਜ਼ੇ ਵੀ ਲਾਹੀਏ ਤੇ ਜਨਮਾਂ ਜਨਮਾਂ ਤੋਂ ਜੋ ਸਾਡੇ ਸਿਰ ਕਰਜ਼ੇ ਨੇ, ਜੋ ਅਸੀਂ ਆਪਣੇ ਗਲ ਵਿਕਾਰਾਂ ਦੀ ਮੈਲ ਪਾਈ ਹੈ, ਉਹ ਵੀ ਲਾਹ ਲਈਏ। ਇਸ ਲਈ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਸਿਮਰਨ ਕਰਨਾ ਸ਼ੁਰੂ ਕਰੋ। ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਗਈ ਹੈ। ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ ਉਦਣ ਦਾ ਤੁਸੀਂ ਸੁਖੀ ਹੋ ਗਏ ਹੋ। ਤੁਹਾਡੇ ਮਨ ਨੂੰ ਕਿੰਨੀ ਸ਼ਾਂਤੀ ਮਿਲੇਗੀ, ਤੁਸੀਂ ਖੁਦ ਮਹਿਸੂਸ ਕਰੋਗੇ। ਪਰਮਾਤਮਾ ਨੇ ਤੁਹਾਨੂੰ ਕਿੰਨੀਆਂ ਦਾਤਾਂ, ਕਿੰਨੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ, ਇਹ ਤੁਸੀਂ ਖੁਦ ਮਹਿਸੂਸ ਕਰੋਗੇ। ਤਾਂ ਫਿਰ ਅੱਜ ਦੀ ਇਹ katha vichar ਕਰਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।